ਦੇਮ ਪਰ ਕੀ ਨੂੰ ਦੋੜ ਪਰ ਦੋ ਨੂੰ ਲੱਗੇ ਨਹੀਂ ਮਗਾ ਸੋ ਦੇ ਆਕੇ ਦੀ ਦੌੜਾ ਜੀ ਦਾ ਖਾਲਸਾ ਵੈਗੁਰ ਦੀ ਖਫਤ ਹੈ ਮੈਂ ਜਸਪਾਲ ਸਿੰਘ ਜੱਗਾ ਜੀ ਮੈਂ ਸਰ ਇਹੋ ਬੇਨਤੀ ਕਰਦਾ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਆ ਕਿ ਜਿਹੜੇ ਅੱਡੇ ਮਤਲਬ ਵੀ ਆਟੋ ਯੂਨੀਅਨ ਬਣੀ ਹੀ ਸਾਡੀ ਉਹ ਅਸੀਂ ਹੁਣ ਮਤਲਬ ਪੀ ਅਸਤੀਫਾ ਦਿੱਤਾ ਵਾ ਤੇ ਉਸ ਤੋਂ ਬਾਅਦ ਹੁਣ ਦੋ ਤਿੰਨ ਦਿਨ ਹੋਰੀ ਸਰ ਬਹੁਤ ਮੁਸ਼ਕਲ ਆ ਰਹੀ ਆ ਮਤਲਬ ਵੀ ਅੱਗੇ ਕੇ ਗੱਡੀ ਕਰਕੇ ਸਾਡੀ ਲੱਗਦੀ ਹੁਣ ਉਹ ਵੀ ਨਹੀਂ ਲੱਗਦੀ ਕਿਹੜੀ ਯੂਨੀਅਨ ਤੋਂ ਅਸਤੀਫਾ ਦਿੱਤਾ ਤੇ ਕਿਹੜੀ ਯੂਨੀਅਨ ਜਿਹੜੀ ਹੁਣ ਤੁਸੀਂ ਐਡ ਕਰੋ ਸਰ ਅਸੀਂ ਮਾਨਵ ਧਕਾਰ ਮਤਲਬ ਵੀ ਯੂਨੀਅਨ ਹੀ ਉਤੋਂ ਅਸਤੀਫਾ ਦਿੱਤਾ ਸਰ ਅਸੀਂ ਸਾਨੂੰ ਕੋਈ ਤੰਗ ਪ੍ਰੇਸ਼ਾਨੀ ਨਹੀਂ ਆਪਣੀ ਮਰਜ਼ੀ ਨਾਲ ਅਸਤੀਫਾ ਦਿੱਤਾ ਵਾ ਤੇ ਹੁਣ ਅਸੀਂ ਜੀਵਨ ਸਿੰਘ ਬਾਬਾ ਸ਼ਹੀਦ ਉਹਨਾਂ ਦੀ ਯੂਨੀਅਨ ਚ ਆ ਚੁੱਕੇ ਆ ਤੇ ਅੱਗੇ ਵੀ ਉਹਨਾਂ ਜੀ ਹਾਂ ਤੇ ਅਸੀਂ ਅੱਗੇ ਵੀ ਉਹਨਾਂ ਜੀ ਹਾਂ ਪਹਿਲ ਉਹਨਾਂ ਦੀ ਸੀ ਤੇ ਉਹ ਮੁੜ ਕੇ ਅਸੀਂ ਇਹਦੇ ਮਗਰ ਲੱਗੇ ਤੇ ਇਹਨਾਂ ਜੀ ਯੂਨੀਅਨ 'ਚ ਆ ਗਏ ਤੇ ਹੁਣ ਸਾਨੂੰ ਥੋੜਾ ਗਲਤ ਹੋਣ ਲੱਗਾ ਤੇ ਅਸੀਂ ਫੇਰ ਯੂਨੀਅਨ ਛੱਡ ਰਹੇ ਹਾਂ ਤੇ ਛੱਡ ਕੇ ਫੇਰ ਅਸੀਂ ਬੱਬਾ ਜੀਵਨ ਸਿੰਘ ਯੂਨੀਅਨ ਦੇ ਵਿੱਚ ਆ ਚੁੱਕੇ ਹਾਂ ਤੇ ਸਾਨੂੰ ਹੁਣ ਮਤਲਬ ਕਿ 2-3 ਦਿਨ ਹੋ ਗਏ ਬਹੁਤ ਜ਼ਿਆਦੀ ਮੁਸ਼ਕਲ ਆ ਰਹੀ ਹੈ ਤੇ ਗੱਡੀਆਂ ਨਹੀਂ ਲੱਗਣੀਆਂ ਤੇ 2-3 ਦਿਨ ਕੰਮ ਨਹੀਂ ਕੀਤਾ ਸਰ ਕੀ ਲੱਗਦਾ ਕਿ ਜਿਹੜੀ ਯੂਨੀਅਨ ਛੱਡ ਕੇ ਆਏ ਉਹੋ ਯੂਨੀਅਨ ਦੇ ਜਿਹੜੇ ਨੁਮੰਦੇ ਆ ਜਿਹੜੇ ਤੁਹਾਡੇ ਨਾਲ ਇੱਕ ਰੰਜਿਸ਼ ਵਾਂਗੂ ਚ ਨਹੀਂ ਗੱਡੀਆਂ ਲੱਗਣ ਦੇ ਰਹੇ ਇਹੋ ਸਮਝ ਲਓ ਸਰਪੀ ਘਰੇ ਸਾਡੇ ਯੂਨੀਅਨ ਛੱਡ ਕੇ ਦੂਜੀ ਯੂਨੀਅਨ ਚ ਚੱਲ ਗਏ ਆ ਤੇ ਇਸੇ ਕਰਕੇ ਮਰਦ ਵੀ ਹੁਣ ਗੱਡੀਆਂ ਸ਼ਾਇਦ ਅੱਗੇ ਚਲਤੋਂ ਤੇ ਇਹ ਕੰਮ ਹੋਇਆ ਨਹੀਂ ਸੀ ਤੇ ਕੱਲ ਪਰਸੋ ਤੋਂ ਜਦੋਂ ਦਾ ਉਹਨੂੰ ਪ੍ਰਧਾਨ ਬਣਾਇਆ ਨਵੇਂ ਨੂੰ ਤੇ ਇਸੇ ਉਦੋਂ ਦਾ ਹੀ ਇਹ 2-3 ਦਿਨ ਹੋਏ ਤੇ ਗੱਡੀਆਂ ਨਹੀਂ ਲੱਗ ਰਹੀਆਂ ਪਹਿਲਾਂ ਤਾਂ ਸਭ ਕੁਝ ਵਧੀਆ ਕੰਮ ਚੱਲ ਰਿਹਾ ਸੀ ਟ੍ਰੈਫਿਕ ਪੁਲਿਸ ਤੇ ਕੋਈ ਇਲਜ਼ਾਮ ਲਗਾਏ ਗਏ ਆ ਵੀ ਇਹਨਾਂ ਨੂੰ ਆਓ ਇਹ ਟ੍ਰੈਫਿਕ ਪੁ ਗੱਡੀਆਂ ਪੈਸੇ ਲੈ ਕੇ ਗੱਡੀਆਂ ਅੰਦਰ ਭੇਜਦੇ ਆ ਪਰ ਨਹੀਂ ਉਹ ਬਹੁਤ ਵਧੀਆ ਵਿਚਾਰੇ ਬੰਦੇ ਚੰਗੇ ਆ ਮੁਲਾਜ਼ਮ ਵਰਦੀਪਰਾ ਸਾਡੇ ਬਹੁਤ ਵਧੀਆ ਡਿਊਟੀ ਕਰਦੇ ਆ ਐਵੇਂ ਕਹੀਏ ਵਿਚਾਰੇ 1 ਰੁਪਿਆ ਨਹੀਂ ਰਵਾਂ ਦਾਰ ਪਾਣੀ ਦਾ ਘੁੱਟ ਨਹੀਂ ਕਿਸੇ ਕੋ ਪਿੰਦੇ ਸਭ ਉਹ ਪਲੌਂਦੇ ਵਿਚਾਰੇ ਪਾਣੀ ਦਾ ਘੁੱਟ ਨਹੀਂ ਉਹ ਕਿਸੇ ਕੋ ਪਿੰਦੀ ਸਭ ਮੰਗ ਕੀ ਕਰਦੇ ਮੰਗ ਇਹੋ ਕਰਦੇ ਸਰ ਵੀ ਅਸੀਂ ਆਪਣਾ ਇਨਸਾਫ ਚਾਹੀਦਾ ਸਾਨੂੰ ਇੱਕ ਇੱਕ ਕਰਕੇ ਸਾਡੀ ਗੱਡੀ ਜਿਸ ਤਰ੍ਹਾਂ ਅੱਗੇ ਕੰਮ ਚੱਲ ਰਿਹਾ ਉਸ ਤਰ੍ਹਾਂ ਚੱਲੀ ਜਾਵੇ ਸਰ ਭਾਈ 2-3 ਦਿਨ ਹੋ ਗਿਆ ਉਹਨਾਂ ਨੂੰ ਬਹੁਤ ਪ੍ਰੋਬਲਮ ਆਂਦੀ ਆ ਗੱਡੀ ਆਡੀ ਚੱਲਦੀ ਨਹੀਂ ਭਾਈ ਸੰਜੀ ਭਲੀ ਜਲਦੀ ਜਦੋਂ ਦੀ ਜੂਨੀਅਨ ਛੱਡੀ ਆ ਉਹਦੇ ਕਰਕੇ ਤੁਹਾਨੂੰ ਦਿੱਕਤ ਆ ਰਹੀ ਆ ਆਪਾਂ ਉਹਨਾਂ ਨੂੰ ਕੁਛ ਕਹਿ ਲੀਏ ਉਹ ਕਹਿੰਦੇ ਜੀ ਤੁਸੀਂ ਗੱਡੀ ਮਲਾਜ਼ਮਾਂ ਦੇ ਕੇ ਪੈਸੇ ਚਲਾਉਂਦੇ ਪਰ ਮਲਾਜ਼ਮ ਕੋਈ ਪੈਸਾ ਨਹੀਂ ਲੱਗਦਾ ਸੈਮਤੀ ਨਾਲ ਗੱਡੀ ਚੱਲਣ ਦੀ ਹੈ ਇੱਕ ਇੱਕ ਕਰਕੇ ਗੱਡੀ ਲੱਗਦੀ ਸੀ ਉਹਨਾਂ ਨੂੰ ਪਤਾ ਉਹਨਾਂ ਦੀ ਗੱਡੀ ਨਹੀਂ ਲੱਗਦੀ ਆਹੀ ਆਹੀ ਮੰਗ ਕਰਦੇ ਸਾਡੀ ਗੱਡੀ ਚੱਲੇ ਆਹੀ ਰੋਟੀ ਪਾਣੀ ਕਮਾਈਏ ਦੋ ਦਿਨ ਹੋ ਗਏ ਖਰਚਾ ਵੀ ਨਹੀਂ ਲੈ ਕੇ ਜਾਣ ਦੇ ਕਰਦੇ ਵੀ ਕਹਿੰਦੇ ਆ ਕਸਰ ਉਹ ਲਿਆਓ ਲਿਆਓ ਕਿਥੋਂ ਲਾਈਏ ਗੱਡੀ ਚੱਲੇਗੀ ਛਾੜਾ ਖਰਚਾ ਪਾਣੀ ਚੱਲੇਗਾ ਅਈ ਆਈ ਮੰਗ ਕਰਦੇ ਪ੍ਰਸ਼ਾਸਨ ਕੋ ਤੁਹਾਡੀ ਗੱਡੀ ਚਲਾਓ ਬੜੀ ਮਿਹਰਬਾਨੀ ਕਿਹੜੀ ਯੂਨੀਅਨ ਛੱਡ ਕੇ ਤੇ ਕਿਹੜੇ ਲੋਕ ਜਿਹੜੇ ਆ ਤੁਹਾਨੂੰ ਜਿਹੜੇ ਆ ਪਰੇਸ਼ਾਨੀ ਦਾ ਜਿਹੜਾ ਕਾਰਨ ਬਣਦੇ ਇਹ ਹੈ ਜੀ ਇੰਟਰਨੈਸ਼ਨਲ ਮਾਨਵ ਅਧਿਕਾਰ ਯੂਨੀਅਨ ਉਹ ਛੱਡੀ 2 ਦਿਨ ਹੋ ਗਿਆ ਉਹ ਛੱਡ ਕੇ ਇਸ ਕਰਕੇ ਉਹਨਾਂ ਨੇ ਸਾਡੇ ਤੇ ਇਸਲਾਮ ਲਾਇਆ ਇਹ ਗੱਡੀਆਂ ਚਲਾਉਂਦੇ ਅਦਾ ਫਲਾਣ ਪਰ ਆਪਾਂ ਕਹਿੰਦੇ ਤੁਹਾਨੂੰ ਮੁ ਦਿੱਕਤ ਆ ਰਹੀ ਹੈ ਦਿੱਕਤ ਮੁਸ਼ਕਲ ਦਿੱਕਤ ਜਰਿਆ ਹੈ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੰਗ ਪ੍ਰਸ਼ਾਸਨ ਕੋਈ ਕਰਦੇ ਆਡੀ ਕੇ ਕਰਕੇ ਗੱਡੀ ਲਾਗੇ ਅਸੀਂ ਗੱਡੀ ਚਲਾਉਂਦਾ ਜਾਂਦੇ ਆ ਅਸੀਂ ਪਹਿਲਾਂ ਉਹਨੂੰ ਪੈਸੇ ਦਿੰਦੇ ਸੀ ਹੁਣ ਉਹਨਾਂ ਨੂੰ ਪੈਸੇ ਦੇਨੇ ਬੰਦ ਕਰਤੇ ਤੇ ਅਸੀਂ ਆਪਣੀ ਯੂਨੀਅਨ ਛੱਡ ਕੇ ਤੇ ਰੋਜੀ ਰੋਟੀ ਖੋਲ ਹੀ ਝਾੜੀ ਉਹ ਛੱਡ ਗਏ ਸੀ ਤੇ ਹੁਣ ਉਹਨਾਂ ਨੂੰ ਅਸੀਂ ਪੈਸੇ ਦੇਨੇ ਬੰਦ ਕਰਤੇ ਆ ਇਸ ਕਰਕੇ ਕਹਿਣ ਲਿਆ ਨੂੰ ਅਰੇਂਜ ਕਰਨ ਲੱਗ ਪਏ ਲੱਗਦਾ ਕਿ ਪੈਸੇ ਦਿੰਦੇ ਰਹਿੰਦੇ ਤਾਂ ਫਿਰ ਸਭ ਕੁਝ ਠੀਕ ਸੀਗਾ ਹਾਂਜੀ ਹਾਂਜੀ ਇੱਕ ਦੋ ਬਾਅਦ ਸਾਡੇ ਮੀਟਿੰਗ ਪਰ ਮੇਰਾ ਨਾਮ ਨੰਨੂ ਹੈ ਅਹੀਂ ਕੋੜੇ ਵਾਲੇ ਚੌਂਚ 'ਤੇ ਅਸੀਂ ਗੱਡੀ ਚਲਾਉਂਦੇ ਸੀ ਤੇ ਜ਼ਰੂਰੀ ਇਹੀ ਮੇਰੀ ਯੂਨੀਅਨ ਹੀ ਛੱਡੀ ਦੋਰੇ ਕਰਕੇ ਨਾ ਬਹੁਤ ਤੰਗੀ ਆ ਰਹੀ ਹੈ ਸਾਨੂੰ ਪਹਿਲੇ ਹੁੰਦਾ ਕਿ ਕੀ ਹੈ ਕਿ ਚਲੋ ਅਸੀਂ ਜਰੂਰ ਵੀ ਜਰੂਰ ਇਹਨਾਂ ਦੀ ਮੀਟਿੰਗਾਂ ਦੇ ਮੀਟਿੰਗ ਦੇ ਹਰ ਵਾਰੇ ਇਹੀ 50 100 50 100 ਇਹਨਾਂ ਨੂੰ ਦੇਈਦਾ ਸੀ ਜਰੂਰ ਇਹੀ ਇਹਨਾਂ ਨੂੰ ਦੇਨੇ ਬੰਦ ਕਰਤੇ ਉਦੋਂ ਰ ਇਹਨਾਂ ਨੇ ਸਾਡੇ ਤੇ ਐਕਸ਼ਨ ਚੁੱਕਿਆ ਕਿ ਝੂਠੇ ਸਾਡੇ ਇਲਜ਼ਾਮ ਲਾਤੇ ਸਾਰੇ ਯੂਨੀਅਨ ਦੇ ਉੱਤੇ ਕਿ ਹਾਂਜੀ ਇਹਨਾਂ ਦੀ ਨਜਾਇਜ਼ ਸਾਡੀ ਗੱਡੀ ਚੱਲਦੀ ਵੀ ਹੈ ਠੀਕ ਹੈ ਉਸ ਤੋਂ ਬਾਅਦ ਕਿ ਸਾਡੇ ਤੇ ਪੁਲਿਸ ਵਾਲਿਆਂ ਤੇ ਵੀ ਇਹਨਾਂ ਨੇ ਨਜਾਇਜ਼ ਕਿਹਾ ਹੈ ਕੇ ਪੈਸੇ ਲੈ ਕੇ ਗੱਡੀ ਚ ਲੈ ਇਹ ਕੁਛ ਨਹੀਂ ਗਾਈ ਬਸ ਇਹ ਚੱਕਰ ਪਿਆ ਕੇ ਜਿਵੇਂ ਇਹਨਾਂ ਨੂੰ ਪੈਸੇ ਦੇਣੇ ਇਹੀ ਜਰੂਰ ਨੇ ਬੰਦ ਕੀਤੇ ਹਰੇਕ ਮੀਟਿੰਗ ਦੇ 100 ਰੁਪਏ ਦੇਈਦਾ ਸੀ ਤੇ ਅਸੀਂ ਕਿਥੋਂ ਲੈ ਜਾਈਏ ਕਮਾਵਾਂਗੇ ਤੇ ਫੇਰ ਹੀ ਦਵਾਂਗੇ ਅਸੀਂ ਜਦੋਂ ਦੇਣੇ ਬੰਦ ਕਰਤੇ ਇਹਨਾਂ ਨੇ ਸਾਡੇ ਤੋਂ ਠੱਠਾ ਇਜਾਮ ਲਾਣੀ ਸ਼ੁਰੂ ਕਰ ਦਿੱਤੇ ਕਿੰਨੇ ਮੈਂਬਰ ਹੈ ਟੋਟਲ ਜਿਹੜੇ ਤੁਹਾਡੇ ਜਿਹੜੇ ਛੱਡ ਕੇ ਆਏ 50 ਜਿਹੜੇ ਮੈਂਬਰ ਲੱਗਦਾ ਕਿ 100 ਰੁਪਏ ਦੇ ਹਿਸਾਬ ਨਾਲ ਕੋਈ 10000 ਦੇ ਕਰੀਬ ਹਾਂਜੀ ਹਾਂਜੀ 5 ਤੋਂ 10 ਹੋ ਜਾਂਦਾ ਹੀ ਭਾਈ ਇਹਨਾਂ ਹੋ ਜਾਂਦਾ ਹੀ ਜਦੋਂ ਵੀ ਆਉਂਦੇ ਹੀ 50 100 ਰੁਪਏ ਅਸੀਂ ਦੇਖ ਹੀ ਜਾਈਦਾ ਦੇਖੇ ਇਹੀ ਕਦੀ ਇਹਨਾਂ ਦਾ ਹਰ ਵਾਰੀ ਜਦ ਮਾਨਗਲ ਪਰ ਨਹੀਂ ਸਾਨੂੰ ਕੁਝ ਗੱਲਾਂ ਇਹਨਾਂ ਵੱਲੋਂ ਸਾਨੂੰ ਪਤਾ ਲੱਗਿਆ ਕਿ ਇਦਾਂ ਦੇ ਬੰਦੇ ਦੇ ਇਸੇ ਕਰਕੇ ਤੁਹਾਨੂੰ ਇਹਨਾਂ ਦੀ ਯੂਨੀਅਨ ਛੱਡਣੀ ਪਈ ਐ ਇਸੇ ਕਰਕੇ ਇਹ ਆਪਣਾ ਬਖਰਾ ਹੋ ਗਈ ਐ ਤੇ ਇਹਦੇ ਕਰਕੇ ਇਹਨਾਂ ਨੇ ਪੁਲਿਸ ਨੂੰ ਪਤਾ ਨਹੀਂ ਕੀ ਝੂਠੀ ਵੀਡੀਓ ਦਿਖਾ ਕੇ ਤੇ ਸਾਰਿਆਂ ਨੂੰ ਤੇ ਇਲਜ਼ਾਮ ਲਾਤਾ ਹੀ ਕਿ ਇਹ ਪੈਸੇ ਦੇ ਕੇ ਅੰਦਰ ਆਂਦੇ ਇਹ ਬਸ ਐਹੀ ਚੀਜ਼ ਹੋਈ ਹੈ ਮੰਗ ਕੀ ਕਰਦੇ ਹਾਂ ਮੰਗ ਐਹੀ ਕਰਦੇ ਕਿ ਚਲੋਗੇ ਇਹੀ ਮਾੜੇ ਬੰਦੇ ਗਏ ਕੋਈ ਦਿਹਾੜੀਦਾਰ ਬੰਦਾ ਹੈ ਤੇ ਇਹਨਾਂ ਕਿਰਾਏ ਤੇ ਗੱਡੀ ਫੜੀ ਏ ਕਿ ਕੋਈ ਚਲੋ ਕੇ ਕੋਈ ਕਿਰਾਇਣ ਹੀ ਨਿਕਲਦਾ ਹੋਇਆ ਘਰ-ਬਾਰ ਵੀ ਚਲੋ ਦੇਣਾ ਹੁੰਦਾ ਕੁਛ ਨਾ ਕੁਛ ਐਹੀ ਚਲੋ ਪ੍ਰਸ਼ਾਸਨ ਲੱਗੇ ਮੰਗ ਕਰਦੇ ਵੇ ਤੇ ਤੁਹਾਨੂੰ ਆਪਣੀ ਜੋ ਵੀ ਗੱਲ ਸਮਝੀਦਾ ਗੱਡੀ ਚੱਲਣ ਦੇ ਇੱਕ-ਇੱਕ ਕਰਕੇ ਚੱਲਣ ਦੇ ਡਿਪੋਟਰ ਮੇਰਾ ਨਾਂ ਜੀ ਸਤਪਾਲ ਜੀ ਮੈਂ ਜੀ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਪਾਰਕਿੰਗ ਚ ਗੱਡੀਆਂ ਲਾਂਦੇ ਆ ਇੰਨੇ ਨਾਲ ਸਾਰੇ ਜਿਹੜੇ ਗੱਡੀਆਂ ਲਈ ਸਾਡੇ ਚੌਂਕ ਤੇ ਵੀ ਲਾ ਲਓ ਬਾਹਰ ਭਰਾਵਾਂ ਦੇ ਦੱਬੇ ਉਲੇ ਵੀ ਲਾ ਲਓ ਉਦੋਂ ਡਾਕਟਰ ਸਾਨੂੰ ਉੱਥੇ ਭਲਾ ਕੇ ਆਪਣੇ ਕੰਪਨੀ ਬਾਗ ਹਾਂ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਭਾ ਕੇ ਉੱਥੇ ਰਮਾਨਾ ਸਾਰਿਆਂ ਕੋ 50-50 ਰੁਪਏ ਲੈ ਕੇ 3-4000 ਰੁਪਿਆ ਉਸਲੇ ਇਕੱਠਾ ਕਰਕੇ 5000 ਤੇ ਇਹ ਲੈ ਜਾਂਦਾ ਸੀ ਕਿ ਲਓ ਤੁਸੀਂ ਗੱਡੀਆਂ ਚਲਾਓਗੇ ਇੱਕ ਇੱਕ ਕਰਕੇ ਚਲਾਓ ਸਭ ਕੁਝ ਚੱਲਦਾ ਰਿਹਾ ਗੱਡੀਆਂ ਚਲਦੀ ਰਹੀਆਂ ਅੱਜ ਚੀਤਾ ਪ੍ਰਧਾਨ ਨੇ ਅਸਤੀਫਾ ਦਿੱਤਾ ਤੇ ਅੱਜ ਉਥੇ ਨਵਾਂ ਪ੍ਰਧਾਨ ਬਣਿਆ ਇੱਥੇ ਉਸ ਨੇ ਆਪਣੀ ਕਾਰਵੀ ਨਾਲ ਲੇਖ ਲਾ ਕੇ ਵੀਡੀਓ ਆਪਣੇ ਜਾ ਕੇ ਥਾਣੇ ਦੇ ਜਗੇ ਉਹਨੇ ਕਤੌਲੀ ਦਿੱਤੀ ਕਿ ਲੈ ਵੀਆ ਗੱਡੀਆਂ ਨਜਾਇਜ਼ ਇੰਦਰ ਲੱਗਦੀਆਂ ਡਾਕਟਰ ਨੂੰ ਪੁੱਛਿਆ ਜਾਏਗਾ ਜਦੋਂ ਕੱਲ ਨੂੰ ਤੂੰ ਲਵਾਈਆਂ ਸੀ ਗੱਡੀਆਂ ਇੱਕ ਇੱਕ ਦੋ ਦੋ ਉਦੋਂ ਤੂੰ ਕਿੱਥੇ ਹੈ ਅੱਜ ਤੂੰ ਨਾਲ ਤੁਰਦਾ ਮੈਂ ਉਹਨਾਂ ਨੇ ਅੱਜ ਮੜੇ ਬੰਦਿਆਂ ਦੀਆਂ ਗੱਡੀਆਂ ਬੰਦ ਕਰਵਾਤੀਆਂ ਇਹ ਵਿਚਾਰੇ ਸਾਰੇ ਇਹਨਾਂ ਚੋਂ 30 ਬੰਦੇ ਇਹੋ ਜਿਹੇ ਜਿਹੜੇ ਕਿਰਾਇਆ ਦੇ ਰਹੇ ਜਿਹੜੇ ਕਿ 300 ਰੁਪਏ ਕਿਰਾਇਆ ਦਿੰਦੇ ਆ ਔਰ 100 ਰੁਪਿਆ ਇੱਕ ਪਾਰਕਿੰਗ ਦੇ ਭਰਦੇ ਆ। ਇਹ ਕਿੱਥੋਂ ਲਿਆਂਗੇ? ਮੈਂ ਵੀ ਖੁਦ ਕਿਰਾਏ ਦੇ ਚਲਣਾ ਵਾਂ। ਮੈਨੂੰ ਹੁਣੇ ਮੇਰੇ ਮਾਲਕ ਦਾ ਫੋਨ ਆਇਆ। ਮੈਂ ਤਰਬੋਦੀ ਗੱਲ ਤੇ ਕਾਲ ਕਰ ਤੱਕ ਰਿਹਾ। ਤੇ ਮੈਨੂੰ ਕਹਿੰਦਾ ਕਿਰਾਇਆ ਪਾ। ਜਦੋਂ ਅਸੀਂ ਕੰਮ ਹੀ ਨਹੀਂ ਕਰਾਂਗੇ ਸਾਨੂੰ ਕਿਰਾਇਆ ਕਰਨ ਦੇਣਗੇ ਨਹੀਂ ਅਸੀਂ ਕਿੱਥੋਂ ਪਾਵਾਂਗੇ ਜੀ? ਭਾਜੀ ਮੇਰੀ ਗੱਲ ਸੁਣੋ। ਇਹ ਮਾਰੇ ਬੰਦੇ ਆ ਨਾ ਬਹੁਤ ੱਟਕਾ ਹੋ ਰਿਹਾ ਜੀ। ਬਹੁਤ ਜ਼ਿਆਦਾ ੱਟਕਾ ਹੋ ਰਿਹਾ ਜੀ। ਦੇਖੋ ਜੀ ਜੇ ਕੰਮ ਨਹੀਂ ਕਰਨਗੇ ਤੇ ਫਿਰ ਕੀ ਕਰਨਗੇ? ਮਾੜਾ ਕੰਮ ਕਰਨਾ ਕਹਿੰਦਾ ਕੋਈ ਨਾ ਕੋਈ। ਇਹਨਾਂ ਨੂੰ ਸਾਡੇ ਐਸਪੀ ਸਾਹਿਬ ਆਪਣੇ ਕਤਵਾਲੀ ਸਾਹਿਬ ਦੇ ਜਿਹੜੇ ਐਸਐਚਓ ਸਾਹਿਬ ਹੈ ਉਹ ਇਹਨਾਂ ਨੇ ਸੁਣੇ ਇਹ ਮਾੜੇ ਬੰਦਿਆਂ ਨੂੰ ਇੱਕ ਇੱਕ ਕਰਕੇ ਗੱਡੀ ਲਵਾਏ ਆਪਣੇ ਕਾਰੋਬਾਰ ਕਰਨ ਕਿਉਂਕਿ ਉਥੇ ਹੈਂਡੀਕੈਡ ਵੀ ਆਂਦੇ ਆ ਬਜ਼ੁਰਗ ਵੀ ਆਂਦੇ ਆ ਇਹਨਾਂ ਨੂੰ ਲੈ ਕੇ ਇਹੋ ਜਿਹੀ ਰਿਸ਼ਕਣ ਲੈ ਕੇ ਜਾਂਦੇ ਆ ਦਰਬਾਰ ਦੇ ਗੁਰੂ ਘਰ ਜੇ ਇਹ ਨਹੀਂ ਜਲਾਣਗੇ ਉਹ ਕਿਸਰਾ ਜਾਣਗੇ ਜਿਹੜਾ ਨਵਾਂ ਪ੍ਰਧਾਨ ਬਣਿਆ ਉਹਦੀ ਗੱਡੀ ਚੱਲ ਰਹੀ ਹੈ ਪਾਰਕਿੰਗ ਦੇ ਨਾਲ ਉਹਨੇ 30 40 ਗੱਡੀਆਂ ਲਵਾਈਆਂ ਇਥੇ ਉਹ ਹੀ ਚੱਲ ਰਹੀ ਹੈ ਉਹ ਰੋਟੀ ਰੱਜ ਕੇ ਖਾ ਰਿਹਾ ਇਹ ਵਿਚਾਰੇ ਸਾਰੇ ਭੁੱਖੇ ਮਰ ਰਹੇ ਆ ਇਹਨਾਂ ਬਾਰੇ ਕੋਈ ਸੋਚੋ ਇਸ ਤੋਂ ਜ਼ਿਆਦਾ ਮੈਂ ਕੁਛ ਨਹੀਂ ਕਹਿ ਦਿੰਦਾ